ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਵਿਰੋਧਤਾ ਵੀ ਇਸ ਗੱਲ ਦੇ ਵਿੱਚ ਕੀਤੀ ਹੈ ਕਿ ਪੁਲਿਸ ਜਿਹੜੀ ਆ ਕਾਰਵਾਈ ਸਹੀ ਨਹੀਂ ਕਰ ਰਹੀ। ਕੀ ਕਹਿਣਾ ਚਾਹੋਗੇ ਤੁਸੀਂ?
ਇਸ ਇਸ ਸੰਬੰਧੀ ਇੱਕ ਛੇ ਬਟਾ ਪੱਚੀ ਥਾਣਾ ਥਰਮਲ ਵਿਖੇ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਤੇ ਯਸ਼ਪਿੰਦਰ ਸਿੰਘ ਹੈ, ਜੋ ਕਿ ਇੱਕ ਐਡਵੋਕੇਟ ਨੇ, ਜਿਨ੍ਹਾਂ ਤੇ ਫਾਇਰਿੰਗ ਹੋਈ ਸੀਗੀ। ਉਹਨਾਂ ਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਹੋਇਆ ਸੀ ਤੇ ਜਿਸ ਟਾਈਮ ਮੁਕੱਦਮਾ ਦਰਜ ਹੋਇਆ ਸੀ, ਉਹਨਾਂ ਵੱਲੋਂ ਸਟੇਟਮੈਂਟ ਇਹ ਦਿੱਤੀ ਗਈ ਸੀਗੀ ਕਿ ਮੇਰੇ ਉੱਪਰ ਫਾਇਰਿੰਗ ਹੋਈ ਹੈ, ਪਰ ਮੈਨੂੰ ਇਸ ਬਾਰੇ ਨਹੀਂ ਪਤਾ ਕਿ ਅਣਪਛਾਤੇ ਬੰਦੇ ਆ ਕੇ ਮੇਰੇ ਤੇ ਫਾਇਰਿੰਗ ਕੀਤੀ ਹੈ। ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਅਨਨੋਨ ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਲਿਆ ਸੀਗਾ। ਮੁਕੱਦਮਾ ਦਰਜ ਕਰਨ ਉਪਰੰਤ ਅਸੀਂ ਇਹਦੀ ਕਾਫੀ ਕਈ ਐਂਗਲਸ ਤੋਂ ਇਹਦੀ ਅਸੀਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਸੀ, ਕਿਉਂਕਿ ਕਈ ਵੱਖ-ਵੱਖ ਤਰੀਕੇ ਦੀਆਂ ਗੱਲਾਂ ਇਨਵੈਸਟੀਗੇਸ਼ਨ ਸਾਹਮਣੇ ਆਈਆਂ ਸੀਗੀਆਂ ਤੇ ਅਸੀਂ ਡਿਫਰੈਂਟ ਐਂਗਲਸ ਤੇ ਇਨਵੈਸਟੀਗੇਸ਼ਨ ਕੀਤੀ ਹੈ। ਕਈ ਐਂਗਲ ਅਸੀਂ ਕਲੀਅਰ ਕਰਕੇ ਕਲੋਜ਼ ਡਾਊਨ ਕਰਤੇ ਆ, ਬਟ ਕਈ ਐਂਗਲ ਤੇ ਸਾਡੀ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਹਜੇ ਵੀ ਚੱਲ ਰਹੀ ਆ ਤੇ ਇਸ ਦੇ ਵਿੱਚ ਅਸੀਂ ਹਜੇ ਵੀ ਇਸ ਚੀਜ਼ ਨੂੰ ਲੱਗੇ ਹੋਏ ਆ, ਕਿਉਂਕਿ ਫਾਇਰਿੰਗ ਕਿਸ ਵੱਲੋਂ ਕੀਤੀ ਗਈ ਤੇ ਜਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜਲਦ ਤੋਂ ਜਲਦ ਅਕਿਊਜ਼ਡ ਨੂੰ ਆਇਡੈਂਟੀਫਾਈ ਕਰਕੇ ਅਰੈਸਟ ਕੀਤਾ ਜਾਊਗਾ। ਜਿੱਥੋਂ ਤੱਕ ਵੈਪਨ ਦੀ ਗੱਲ ਹੈਗੀ ਆ, ਵੈਪਨ ਅਸੀਂ ਕਿਉਂਕਿ ਅਸੀਂ ਡਿਫਰੈਂਟ ਡਿਫਰੈਂਟ ਐਂਗਲਸ ਨੂੰ ਐਕਸਪਲੋਰ ਕਰ ਰਹੇ ਸੀ ਇਨਵੈਸਟੀਗੇਸ਼ਨ ਦੇ ਵਿੱਚ, ਵੈਪਨ ਪੁਲਿਸ ਕੋਲ ਨਹੀਂ, ਅਸੀਂ ਵੈਪਨ ਇਹਨਾਂ ਤੋਂ ਲੈ ਕੇ ਅਸੀਂ ਉਹ ਫੋਰੈਂਸਿਕ ਲਈ ਭੇਜਿਆ ਹੋਇਆ ਜੀ। ਉਹਦੀ ਜਦੋਂ ਫੋਰੈਂਸਿਕ ਤੋਂ ਵਾਪਸ ਆ ਜਾਊਗਾ ਤਾਂ ਵੈਪਨ ਇਹਨਾਂ ਨੂੰ ਵਾਪਸ ਕਰ, ਉਹ ਇਸ ਪੁਰਦਾਰੀ ਇਹ ਕੋਰਟ ਦੇ ਵਿੱਚ ਲਾ ਲੈਣ, ਵੈਪਨ ਵਾਪਸ ਕਰ ਦਿੱਤਾ ਜਾਊਗਾ।
ਲੇਕਿਨ ਜਿਹੜੇ ਉਹਨਾਂ ਨੇ ਦੋਸ਼ ਲਾਏ ਨੇ ਕਿ ਵੀ ਅ, ਕਾਰਵਾਈ ਨਹੀਂ ਸਹੀ ਹੋ ਰਹੀ ਹੈਗੀ।
ਨਹੀਂ, ਦੇਖੋ, ਮੈਂ ਇਹਨੂੰ ਫੇਰ ਇਹ ਕਿਉਂਕਿ ਬਹੁਤ ਸਪਸ਼ਟ ਹੈ ਜੀ ਇਹਦੇ ਵਿੱਚ, ਕਿਉਂਕਿ ਜਦੋਂ ਫਾਇਰਿੰਗ ਹੋਈ ਸੀ ਤੁਰੰਤ ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਸੀ, ਸੀਸੀਟੀਵੀ ਟੀਮਸ, ਟਰੈਕਿੰਗ ਟੀਮਸ ਵੱਖਰੀਆਂ ਸੀ, ਟੈਕਨੀਕਲ ਐਨਾਲਿਸਟ ਸਾਡੀਆਂ ਟੀਮਾਂ ਵੱਖਰੀਆਂ ਕਰ ਰਹੀਆਂ ਸੀਗੀਆਂ। ਕਈ ਵਾਰ ਕੀ ਹੁੰਦਾ ਹੈ ਕਿ ਅਕਿਊਜ਼ਡ ਅਨਨੋਨ ਹੁੰਦਾ, ਆਇਡੈਂਟੀਫਾਈ ਕਰਨ 'ਚ ਟਾਈਮ ਲੱਗ ਜਾਂਦਾ ਹੈਗਾ, ਬਟ ਇਦਾਂ ਦੀ ਕੋਈ ਗੱਲ ਨਹੀਂ ਹੈ ਕਿ ਪੁਲਿਸ ਇਸ ਤੇ ਕਾਰਵਾਈ ਨਹੀਂ ਕਰ ਰਹੀ। ਇਨਫੈਕਟ ਅਸੀਂ ਕੰਪਲੇਨੈਂਟ ਨੂੰ ਜਾਂ ਇਹਨਾਂ ਦੇ ਜੋ ਕੋਈ ਫਰੈਂਡਸ ਨੇ ਜਾਂ ਹੋਰ ਕਈ ਵਾਰ ਸਾਡੇ ਕੋਲ ਆਉਂਦੇ ਨੇ, ਅਸੀਂ ਇਹਨਾਂ ਨੂੰ ਵੀ ਆਖਿਆ ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈ ਜਾਂ ਕੋਈ ਹੈ ਇਦਾਂ ਦੀ ਗੱਲਬਾਤ ਤਾਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਜਾਵੇ, ਤਾਂ ਜੋ ਅਸੀਂ ਉਸ ਤਰੀਕੇ ਨਾਲ ਵੀ ਅੱਗੇ ਤਫਤੀਸ਼ ਕਰ ਲਾਂਗੇ। ਹਜੇ ਤੱਕ ਅੱਜ ਦੀ ਡੇਟ ਤੱਕ ਕੰਪਲੇਨੈਂਟ ਵੱਲੋਂ ਸਾਨੂੰ ਕੋਈ ਵੀ ਸਪਲੀਮੈਂਟਰੀ ਸਟੇਟਮੈਂਟ ਨਹੀਂ ਦਿੱਤੀ ਗਈ ਹੈ। ਕੰਪਲੇਨੈਂਟ ਨੂੰ ਕਿਸੇ ਤੇ ਸ਼ੱਕ ਹੈ ਤਾਂ ਉਹ ਸਾਨੂੰ ਸਪਲੀਮੈਂਟਰੀ ਸਟੇਟਮੈਂਟ ਦੇਣ, ਅਸੀਂ ਉਸ ਤੇ ਉਸ ਐਂਗਲ ਨੂੰ ਐਕਸਪਲੋਰ ਕਰਕੇ ਉਸ ਤੇ ਜੋ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਕੋਈ ਤੁਹਾਡੇ ਵੱਲੋਂ ਹੁਣ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸਾਹਮਣੇ ਆਇਆ, ਕੋਈ ਤੱਥ?
ਹਾਂਜੀ, ਮੈਂ ਉਹ ਹੁਣ ਦੇਖੋ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ, ਮੈਂ ਉਹਨੂੰ ਡਾਇਰੈਕਟਲੀ ਤਾਂ ਨਹੀਂ ਡਿਸਕਲੋਜ਼ ਕਰ ਸਕਦਾ, ਬਟ ਅਸੀਂ ਜਿਵੇਂ ਜਦੋਂ ਇਨੀਸ਼ੀਅਲੀ ਚਾਰ ਪੰਜ ਗੱਲਾਂ ਸਾਹਮਣੇ ਆਈਆਂ ਸੀਗੀਆਂ, ਅਸੀਂ ਉਹਨਾਂ ਤੇ ਵਰਕਆਊਟ ਕਰ ਰਹੇ ਸੀਗੇ ਤੇ ਕੁਝ ਚੀਜ਼ਾਂ ਅਸੀਂ ਕਲੀਅਰ ਕਰ ਲਈਆਂ ਹੈਗੀਆਂ, ਉਹ ਉਹ ਕਲੀਅਰ ਹੋ ਗਈਆਂ, ਉਹਨੂੰ ਉਹ ਐਂਗਲ ਅਸੀਂ ਕਲੋਜ਼ ਕਰਤਾ ਹੈ, ਬਟ ਇੱਕ ਜਾਂ ਦੋ ਐਂਗਲਸ ਜੋ ਹਜੇ ਜਿਨ੍ਹਾਂ ਤੇ ਅਸੀਂ ਐਕਸਪਲੋਰ ਮਤਲਬ ਇਨਵੈਸਟੀਗੇਟ ਕਰ ਰਹੇ ਹੈਗੇ ਆ, ਤੋਂ ਐਗਜ਼ੈਕਟ ਕੀ ਚੱਲ ਰਿਹਾ ਉਹ ਥੋੜਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਜਿੱਦਾਂ ਹੀ ਉਹ ਕਲੀਅਰ ਹੋ ਜਾਊਗਾ, ਉਸ ਤੋਂ ਬਾਅਦ ਅਸੀਂ ਮੀਡੀਆ ਦੇ ਸਾਹਮਣੇ ਲਿਆ ਦਾਂਗੇ।
ਸਰ, ਉਹਨਾਂ ਵੱਲੋਂ ਇੱਕ ਇਹ ਵੀ ਇਲਜ਼ਾਮ ਲਗਾਇਆ ਗਿਆ ਜਾ ਰਿਹਾ ਕਿ ਜੋ ਬਿਆਨ ਉਹਨਾਂ ਵੱਲੋਂ ਦਿੱਤੇ ਗਏ ਸੀ, ਬਾਈ ਨੇਮ ਦਿੱਤੇ ਗਏ ਸੀ, ਬਟ ਪੁਲਿਸ ਜਿਹੜੀ ਕਿ ਅਨਨੋਨ ਤੇ ਪਰਚਾ ਪਰਚਾ ਦਰਜ ਕਰ ਰਹੀ ਹੈ।
ਨਹੀਂ, ਦੇਖੋ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਇਹ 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 ਚੀਜ਼ ਤਾਂ ਪ੍ਰੈਕਟੀਕਲੀ ਪੋਸੀਬਲ ਹੀ ਨਹੀਂ ਹੈ। ਆਖਰ ਵਕੀਲ ਸਾਹਿਬ ਨੇ, ਉਹਨਾਂ ਨੇ ਉਸ ਬਿਆਨ ਤੇ ਸਾਈਨ ਕੀਤੇ ਹੈ ਜਦੋਂ ਸਟੇਟਮੈਂਟ ਦਿੱਤੀ ਹੈਗੀ ਆ, ਤੇ ਜਿਸ ਟਾਈਮ ਇਹ ਸਟੇਟਮੈਂਟ ਹੋਈ ਹੈ ਉਸ ਟਾਈਮ ਉਹ ਉਹਨਾਂ ਦੇ ਹੋਰ ਵੀ ਜਿਹੜੇ ਕਲੀਗ ਸੀਗੇ, ਐਡਵੋਕੇਟ ਸੀਗੇ, ਉੱਥੇ ਮੌਜੂਦ ਸੀਗੇ, ਤਾਂ ਉਹਨਾਂ ਵੱਲੋਂ ਹੀ ਅਣਪਛਾਤਿਆਂ ਤੇ ਅਨਨੋਨ ਤੇ ਹੀ ਦਿੱਤਾ ਗਿਆ ਸੀ।
ਜੀ ਜੀ।
ਜੇ ਉਹਨਾਂ ਵੱਲੋਂ ਕਿਸੇ ਤੇ ਸ਼ੱਕ ਸੀ ਉਹ ਬਾਈ ਨੇਮ, ਤਾਂ ਅਸੀਂ ਬਾਈ ਨੇਮ ਦਰਜ ਕਰ ਲੈਂਦੇ, ਉਹਨਾਂ ਦੇ ਬਕਾਇਦਾ ਉਹਨਾਂ ਦੇ ਬਿਆਨ ਤੇ ਸਟੇਟਮੈਂਟ ਹੈਗੀ ਆ, ਸਾਈਨ ਹੈਗੇ, ਸਾਈਨਡ ਬਿਆਨ ਦਿੱਤੇ ਨੇ ਉਹਨਾਂ ਨੇ। ਤੇ ਸੈਕੰਡਲੀ ਉਸ ਤੋਂ ਬਾਅਦ ਵੀ ਕੋਈ ਸਪਲੀਮੈਂਟਰੀ ਸਟੇਟਮੈਂਟ ਅੱਜ ਤੱਕ ਨਹੀਂ ਦਿੱਤੀ ਉਹਨਾਂ ਨੇ। ਮਤਲਬ ਉਹ ਸਪਲੀਮੈਂਟਰੀ ਸਟੇਟਮੈਂਟ ਦੇਣ, ਦੇਖੋ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਵੀ ਤੁਹਾਡੇ ਆਈਓ ਦੇ ਮੈਨੂੰ ਲੱਗਦਾ ਬਿਆਨਾਂ ਦੇ ਉੱਪਰ ਹੀ ਹੋਇਆ ਵੇ।
ਨਹੀਂ ਜੀ, ਕੰਪਲੇਨੈਂਟ ਦੀ ਸਟੇਟਮੈਂਟ ਹੈ, ਕਿਉਂਕਿ ਜਿਸ ਦਿਨ ਇਹ ਫਾਇਰਿੰਗ ਹੋਈ ਹੈਗੀ ਆ ਉਸ ਦਿਨ ਅਸੀਂ ਇਹ ਕੰਪਲੇਨੈਂਟ ਨਾਲ ਅਪਰੋਚ ਗੱਲ ਕੀਤੀ ਸੀ। ਉਹ ਕਹਿੰਦੇ ਸੀ ਵੀ ਮੈਂ ਠੀਕ ਨਹੀਂ ਹਾਂ, ਮੈਂ ਇਲਾਜ ਕਰਾਉਣਾ। ਚਲੋ ਦੌਰਾਨ ਇਲਾਜ ਵੀ ਸੀਗਾ ਤੇ ਉਸ ਦਿਨ ਉਹਨਾਂ ਨੇ ਕਿਹਾ ਸੀ ਵੀ ਮੈਂ ਤੁਹਾਨੂੰ ਅਗਲੇ ਦਿਨ ਸਟੇਟਮੈਂਟ ਦੇਵਾਂਗਾ। ਤਾਂ ਉਸ ਸੰਬੰਧੀ ਆਈਓ ਵੱਲੋਂ ਡੀਡੀਆਰ ਐਂਟਰੀ ਵੀ ਪਾਈ ਗਈ ਸੀ ਤੇ ਅਗਲੇ ਦਿਨ ਆਈਓ ਦੀ ਸਟੇਟਮੈਂਟ, ਆਪਣੇ ਕੰਪਲੇਨੈਂਟ ਦੀ ਸਟੇਟਮੈਂਟ ਤੇ ਜੋ ਇਹਨਾਂ ਨੇ ਬਿਆਨ ਦਿੱਤਾ ਸੀਗਾ, ਅਕੋਰਡਿੰਗਲੀ ਅਸੀਂ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਅਮਲ ਵਿੱਚ ਲੈ ਕੇ ਆ ਰਹੇ ਹਾਂ ਜੀ।
ਉਹਨਾਂ ਦਾ ਇਹ ਵੀ ਕਹਿਣਾ ਸਰ ਕਿ ਪੁਲਿਸ ਦਬਾਅ ਪਾ ਰਹੀ ਹੈ ਸਾਡੇ 'ਤੇ ਰਾਜ਼ੀਨਾਮਾ ਵਗੈਰਾ ਕਰਨ ਵਾਸਤੇ, ਇਸ ਤਰ੍ਹਾਂ ਦੀ ਕੋਈ ਗੱਲ ਹੈ ਜੀ?
ਦੇਖੋ, ਇਹ ਇਦਾਂ ਦੀ ਕੋਈ ਗੱਲ ਨਹੀਂ ਹੈ। ਪੁਲਿਸ ਦਬਾਅ ਹਜੇ ਤੱਕ ਤਾਂ ਅਕਿਊਜ਼ਡ ਹੀ ਨਹੀਂ ਆਇਡੈਂਟੀਫਾਈ ਹੋਇਆ। ਅਕਿਊਜ਼ਡ ਆਇਡੈਂਟੀਫਾਈ, ਅਸੀਂ ਤਾਂ ਅਕਿਊਜ਼ਡ ਆਇਡੈਂਟੀਫਾਈ ਕਰ ਰਹੇ ਹਾਂ। ਸਾਡਾ ਇਹ ਕਲੀਅਰ ਹੈਗਾ ਪੁਲਿਸ ਦਾ ਵੀ ਜਿਸ ਤਰ੍ਹਾਂ ਹੀ ਅਕਿਊਜ਼ਡ ਆਇਡੈਂਟੀਫਾਈ ਹੋ ਜਾਂਦਾ, ਅਸੀਂ ਸਖਤ ਤੋਂ ਸਖਤ ਕਾਰਵਾਈ, ਅਸੀਂ ਅਰੈਸਟ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਜਾਵਾਂਗੇ। ਸੈਕੰਡਲੀ ਦੇਖੋ, ਇਹ ਸਾਰੇ ਐਡਵੋਕੇਟਸ ਨੇ, ਸਾਰੇ ਪੜ੍ਹੇ ਲਿਖੇ ਨੇ, ਕਾਨੂੰਨ ਦੇ ਮਾਹਰ ਨੇ, ਉਹ ਕਾਨੂੰਨ ਨੂੰ ਸਮਝਦੇ ਨੇ, ਤਾਂ ਮਤਲਬ ਪੁਲਿਸ ਦਾ ਦਬਾਅ ਪਾਉਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਇਹਦੇ ਵਿੱਚ। ਸਾਡਾ ਤਾਂ ਇਹ ਕਲੀਅਰ ਹੈ ਕਿ ਅਗਰ ਇਹਨਾਂ ਨੂੰ ਵੀ ਕੋਈ ਸ਼ੱਕ ਹੈ ਜਾਂ ਇਹਨਾਂ ਨੂੰ ਲੱਗਦਾ ਹੈ ਵੀ ਕੋਈ ਕੋਈ ਡਿਫਰੈਂਟ ਐਂਗਲ ਹੈ ਜਾਂ ਕੋਈ ਚੀਜ਼ ਹੈ ਜਾਂ ਕੋਈ ਰੰਜਿਸ਼ ਇਹਨਾਂ ਨੂੰ ਲੱਗਦਾ ਵੀ ਕਿਸ ਵਜ੍ਹਾ ਕਰਕੇ ਇਹਨਾਂ ਤੇ ਫਾਇਰਿੰਗ ਕੀਤੀ, ਸਾਡੇ ਧਿਆਨ ਦੇ ਵਿੱਚ ਲੈ ਕੇ ਆਉਣ, ਆਪਾਂ ਉਹਨੂੰ ਕੇਸ ਫਾਈਲ ਦਾ ਪਾਰਟ ਬਣਾ ਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
Thank you.